ਪੱਕੀ ਗੱਲ ਹੈ ਨਾ? ਸ਼ੈਲੀ ਦੀ ਨਾ ਤੂੰ ਟੈਨਸ਼ਨ ਲੈ, ਉਹਨੂੰ ਤਾਂ ਮੈਂ ਆਪੇ ਹੀ ਮਨਾ ਲੂੰ। ਦੇਖਾਂ ਮੈਡਮ ਸਾਹਿਬਾ ਕੀ ਕਰ ਰਹੀ ਹੈ। ਅੱਛਾ, ਫਿਰ ਤੂੰ ਡੈਡੀ ਜੀ ਨੂੰ ਨੌਕਰੀ ਕਰਨ ਵਾਸਤੇ ਮਨਾ ਹੀ ਲਿਆ ਹੈ?
ਹਾਂ ਭਾਬੀ, ਤੂੰ ਵੀ ਤਾਂ ਇਹੀ ਚਾਹੁੰਦੀ ਸੀ ਵੀ ਮੈਂ ਆਪਣਾ ਖਰਚਾ ਆਪ ਚੱਕਾਂ।
ਉਹ ਤਾਂ ਮੈਂ ਤਾਂ ਕਹਿੰਦੀ ਸੀ ਵੀ ਸਾਰਾ ਦਿਨ ਤੇਰੇ ਦਿਮਾਗ 'ਚੋਂ ਰਾਜ ਦੀਆਂ ਗੱਲਾਂ ਤਾਂ ਨਿਕਲਦੀਆਂ ਨਹੀਂ ਸੀ ਤੇ ਰੋਂਦੀ ਤੂੰ ਮੇਰੇ ਤੋਂ ਝੱਲੀ ਨਹੀਂ ਸੀ ਜਾਂਦੀ। ਫਿਰ ਤੂੰ ਇਹ ਤਾਂ ਦੱਸ ਦੇ ਵੀ ਕਿਸੇ ਨੌਕਰੀ ਦਾ ਪਤਾ ਪੁਤਾ ਕੀਤਾ ਤੂੰ?
ਹਾਂ ਭਾਬੀ, ਪਤਾ ਕਰਨ ਲੱਗੀ ਹੋਈ ਆ। ਮੈਂ ਕੀਤੀ ਇੱਕ ਦੋ ਆਪਣੀਆਂ ਸਹੇਲੀਆਂ ਨਾਲ ਗੱਲ, ਦੇਖਦੀ ਆ ਉਹ ਕੀ ਕਹਿੰਦੀਆਂ ਨੇ।
ਫਿਰ ਤੂੰ ਨਾ ਆਪਦੀਆਂ ਸਹੇਲੀਆਂ ਦਾ ਖਹਿੜਾ ਛੱਡ ਤੇ ਨੌਕਰੀ ਤੇ ਤੈਨੂੰ ਮੈਂ ਲਵਾਉਣੀ ਆ।
ਭਾਬੀ ਤੂੰ?
ਹਾਂ ਮੈਂ। ਤੈਨੂੰ ਪਤਾ ਤਾਂ ਹੈਗਾ ਕਿ ਮੈਂ ਟੀਚਰ ਦੀ ਨੌਕਰੀ ਕਰਨਾ ਚਾਹੁੰਦੀ ਸੀ, ਪਰ ਡੈਡੀ ਜੀ ਨੇ ਮੈਨੂੰ ਤਾਂ ਕਰ ਨਹੀਂ ਦਿੱਤੀ। ਚੱਲ ਛੱਡੋ ਗੱਲਾਂ ਨੂੰ, ਮੈਂ ਵੀ ਕੀ ਲੈ ਕੇ ਬਹਿ ਗਈ। ਸੱਚ, ਉਸ ਦਿਨ ਮੇਰੀ ਸਹੇਲੀ ਆਈ ਸੀ ਨਾ ਮੈਨੂੰ ਮਿਲਣ ਘਰੇ। ਓਹੋ, ਉਹ ਸੱਚ ਤੈਨੂੰ ਕਿਵੇਂ ਪਤਾ ਹੋਊ, ਤੂੰ ਤਾਂ ਉਸ ਦਿਨ ਕਮਰੇ ਚੋਂ ਹੀ ਨਹੀਂ ਨਿਕਲੀ। ਉਹ ਨਾ ਇੱਕ ਟੀਚਰ ਹੈ ਤੇ ਉਹ ਕਹਿੰਦੀ ਸੀ ਵੀ ਜੇ ਕਿਸੇ ਨੂੰ ਜੌਬ ਦੀ ਲੋੜ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ।
ਅੱਛਾ ਭਾਬੀ ਜੀ।
ਹਾਂ, ਪਰ ਉਸ ਟਾਈਮ ਤਾਂ ਨਾ ਮੈਂ ਉਹਨੂੰ ਹਾਂ ਕੀਤੀ ਨਹੀਂ। ਮੈਨੂੰ ਤਾਂ ਇਹ ਸੀ ਵੀ ਆਪਣੇ ਚੋਂ ਕਿਹੜਾ ਕਿਸੇ ਨੇ ਨੌਕਰੀ ਕਰਨੀ ਹੈ। ਮੈਨੂੰ ਲੱਗਦਾ ਵੀ ਤੈਨੂੰ ਟੀਚਰ ਦੀ ਨੌਕਰੀ ਦੀ ਲੋੜ ਹੈ ਹੁਣ।
ਹਾਂ ਭਾਬੀ, ਮੈਂ ਟੀਚਰ ਦੀ ਨੌਕਰੀ ਕਰ ਲੂੰਗੀ, ਤੁਸੀਂ ਕਰੋ ਆਪਣੀ ਸਹੇਲੀ ਨਾਲ ਗੱਲ।
ਗੱਲ ਗੱਲ ਦੱਸ ਐ ਥੋੜੀ ਹੋਊਗੀ, ਆਪਾਂ ਨੂੰ ਗੱਲ ਜਾ ਕੇ ਕਰਨੀ ਪਊਗੀ।
ਜਾ ਕੇ?
ਆਹੋ ਜਾ ਕੇ। ਤੂੰ ਤਿਆਰ ਤਾਂ ਹੈਗੀ ਆ, ਚੱਲ ਆਪਾਂ ਹੁਣੀ ਚੱਲ ਆਉਂਦੇ ਆ।
ਫੇਰ ਭਾਬੀ ਪਹਿਲਾਂ ਮੰਮੀ ਤੋਂ ਤਾਂ ਪੁੱਛ ਲਈਏ।
ਲੈ ਦੱਸ, ਮੰਮੀ ਕਿਹੜਾ ਘਰੇ ਆ? ਆਪਾਂ ਹੁਣੀ ਜਾ ਕੇ ਹੁਣੀ ਮੁੜ ਆਉਣਾ। ਜਿੰਨਾ ਚਿਰ ਨੂੰ ਮੰਮੀ ਨਹੀਂ ਆਉਣਾ ਨਾ, ਆਪਾਂ ਉਹਨਾਂ ਤੋਂ ਪਹਿਲਾਂ ਹੀ ਆ ਜਾਂਗੇ। ਸੋਚਦੀ ਕੀ ਆ, ਕਰਨੀ ਆ ਨੌਕਰੀ ਜਾਂ ਨਹੀਂ? ਚੱਲ ਚੱਲੀਏ ਫਿਰ ਹੁਣੀ।
ਕਰਨੀ ਆ ਭਾਬੀ, ਚਲੋ ਚੱਲਦੇ ਆਂ।
ਚੱਲ।
ਹਾਂ ਬਈ, ਕਿੱਧਰ ਦੀ ਤਿਆਰੀ ਹੈ?
ਭਾਬੀ, ਉਹ ਤਾਂ ਮੈਂ ਨਾ ਫਿਲਮ ਦੇਖਣ ਦਾ ਪਲਾਨ ਬਣਾਇਆ ਹੋਇਆ ਦੋਸਤਾਂ ਨਾਲ, ਉੱਥੇ ਜਾ ਰਿਹਾ।
ਬੱਲੇ ਓਏ ਤੇਰੇ, ਭਰਾ ਤੇਰਾ ਦਿਨ ਰਾਤ ਫੈਕਟਰੀ 'ਚ ਕੰਮ ਕਰਦਾ ਤੇ ਤੂੰ ਤੂੰ ਆਪਦੇ ਅਵਾਰਾਂ ਦੋਸਤਾਂ ਨਾਲ ਪੈਸੇ ਉਡਾਉਂਦਾ ਫਿਰਦਾ।
ਭਾਬੀ, ਮੈਂ ਕੋਈ ਫਾਲਤੂ ਖਰਚਾ ਨਹੀਂ ਕਰ ਰਿਹਾ, ਨਾਲੇ ਆਹ ਫਿਲਮ ਇਹ ਮੇਰੇ ਦੋਸਤ ਦਿਖਾ ਰਹੇ ਨੇ ਮੈਨੂੰ। ਤੁਸੀਂ ਮੇਰੇ ਕੰਨਿਓ ਬੇਫਿਕਰ ਰਹੋ, ਨਾਲੇ ਮੈਂ ਆਪਦੇ ਖਰਚੇ ਲਈ ਨਾ ਵੀਰੇ ਤੋਂ ਇੱਕ ਰੁਪਈਆ ਨਹੀਂ ਲੈਂਦਾ।
ਚਲ ਠੀਕ ਹੈ ਠੀਕ ਹੈ। ਲੈ ਤੂੰ ਮੈਨੂੰ ਐਂ ਦੱਸ, ਪ੍ਰੀਤੀ ਬਾਰੇ ਕੀ ਸੋਚਿਆ?
ਪ੍ਰੀਤੀ ਬਾਰੇ? ਮੈਂ ਪ੍ਰੀਤੀ ਬਾਰੇ ਕੀ ਸੋਚਣਾ?
ਨਾ ਜੇ ਸੋਚਿਆ ਨਹੀਂ ਤਾਂ ਸੋਚ ਲੈ। ਮੈਂ ਤੈਨੂੰ ਕਹਿੰਦੀ ਹਾਂ, ਪ੍ਰੀਤੀ ਬਹੁਤ ਸਿਆਣੀ ਤੇ ਸਮਝਦਾਰ ਕੁੜੀ ਐ।
ਭਾਬੀ, ਤੁਸੀਂ ਇਹ ਗੱਲਾਂ ਮੈਨੂੰ ਕਿਉਂ ਕਹਿ ਰਹੇ ਹੋ?
ਕੀ ਗੱਲ, ਇੰਨਾ ਨਾ ਸਮਝ ਤਾਂ ਤੂੰ ਹੈ ਨਹੀਂ ਵੀ ਤੈਨੂੰ ਸਮਝ ਨਾ ਆਵੇ ਮੈਂ ਤੈਨੂੰ ਕੀ ਕਹਿ ਰਹੀ ਹਾਂ। ਰਾਜ, ਮੈਂ ਤੈਨੂੰ ਆਪਣੇ ਸਕੇ ਭਰਾ ਨਾਲੋਂ ਵੱਧ ਮੰਨਦੀ ਹਾਂ ਤੇ ਮੈਂ ਚਾਹੁੰਦੀ ਹਾਂ ਵੀ ਤੇਰਾ ਘਰ ਵੀ ਸੁਖੀ ਵਸੇ।
ਭਾਬੀ, ਉਹ ਤਾਂ ਠੀਕ ਹੈ, ਪਰ।
ਕੀ ਪਰ? ਬਸ ਤੇਰੀ ਹਾਂ ਦੀ ਬਾਕੀ ਹੈ। ਮੈਂ ਆਪਦੀ ਮਾਸੀ ਨਾਲ ਸਾਰੀ ਗੱਲ ਕਰ ਲਈ ਹੈ, ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਜਦੋਂ ਮਰਜ਼ੀ ਵਿਆਹ ਕਰ ਲਓ।
ਭਾਬੀ, ਉਹ ਤੂੰ ਮੇਰੇ ਤੋਂ ਬਿਨਾਂ ਪੁੱਛੀ ਸਾਈਆਂ ਵਧਾਈਆਂ ਲਾਈ ਬੈਠੀ ਐ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਂ ਨਹੀਂ ਵਿਆਹ ਵੂ ਕਰਾਉਣਾ।
ਨਾ ਹੁਣ ਸਾਰੀ ਉਮਰ ਸਾਨੂੰ ਐਂ ਦੁਖੀ ਕਰੀ ਰੱਖਣਾ ਹੈ?
ਨਾਲੇ ਮੈਨੂੰ ਐਂ ਦੱਸੋ, ਪ੍ਰੀਤੀ ਕਿਵੇਂ ਮੰਨ ਗਈ ਇੱਕ ਡਿਵੋਰਸੀ ਨਾਲ ਵਿਆਹ ਕਰਾਉਣ ਨੂੰ?
ਉਹ ਤਾਂ ਪਹਿਲੇ ਦਿਨ ਤੋਂ ਹੀ ਤਿਆਰ ਸੀ, ਤੂੰ ਹੀ ਸ਼ੈਲੀ ਨਾਲ ਵਿਆਹ ਕਰਾ ਲਿਆ।
ਕੀ ਕਿਹਾ?
ਉਹ ਕੁਛ ਨਹੀਂ, ਪ੍ਰੀਤੀ ਨੂੰ ਤਾਂ ਮੈਂ ਹੀ ਸਮਝਾਇਆ, ਉਹ ਕਿੱਥੇ ਮੰਨਦੀ ਸੀ।
ਇਹਦਾ ਮਤਲਬ ਭਾਬੀ ਤਾਂ ਪ੍ਰੀਤੀ ਨੂੰ ਧੱਕੇ ਨਾਲ ਮਨਾਇਆ ਹੈ।
ਵੇ ਚੰਦਰਿਆ, ਤੇਰੇ ਕਰਕੇ ਧੱਕੇ ਨਾਲ ਮਨਾਇਆ ਮੈਂ ਪ੍ਰੀਤੀ ਨੂੰ, ਨਹੀਂ ਤੈਨੂੰ ਕਿੱਥੇ ਕੁਆਰੀ ਕੁੜੀ ਦਾ ਰਿਸ਼ਤਾ ਮਿਲਣਾ ਸੀ।
ਭਾਬੀ, ਤੂੰ ਤਾਂ ਕਹੀ ਜਾਨੀ ਐ, ਪਰ ਮੈਂ ਕਿਸੇ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ।
ਵੇ ਤੈਨੂੰ ਜ਼ਿੰਦਗੀ ਖਰਾਬ ਕਰਨ ਨੂੰ ਕੌਣ ਕਹਿੰਦਾ ਹੈ? ਮੈਂ ਤਾਂ ਤੈਨੂੰ ਵਿਆਹ ਕਰਾਉਣ ਨੂੰ ਕਹਿੰਦੀ ਆ, ਐਵੇਂ ਕਮਲੀਆਂ ਕਿਉਂ ਮਾਰੀ ਜਾਂਦਾ? ਸਮਝ ਮੇਰੀ ਗੱਲ ਨੂੰ। ਵੇ ਮੈਂ ਆਪਣੀ ਮਾਸੀ ਨਾਲ ਗੱਲ ਕਰ ਰੱਖੀ ਹੈ ਨਾ, ਤੂੰ ਜਵਾਬ ਦੇ ਕੇ ਹੁਣ ਮੇਰੀ ਬੇਇੱਜ਼ਤੀ ਕਰਾਏਂਗਾ?
ਭਾਬੀ, ਇਹਦੇ ਵਿੱਚ ਬੇਇੱਜ਼ਤੀ ਕਾਹਦੀ? ਨਾਲੇ ਮੇਰਾ ਮਨ ਨਹੀਂ ਮੰਨਦਾ, ਮੈਂ ਨਹੀਂ ਕਰਾਉਣਾ ਵਿਆਹ ਵੀ।
ਨਹੀਂ ਕਰਾਉਂਦਾ ਵਿਆਹ?
ਨਹੀਂ ਕਰਾਉਂਦਾ ਭਾਬੀ ਮੈਂ ਵਿਆਹ।
ਨਾ ਜੇ ਆਹ ਗੱਲ ਆ ਨਾ, ਫਿਰ ਤੂੰ ਉਹਦੀ ਭਾਬੀ ਨੂੰ ਵੀ ਨਹੀਂ ਜਾਣਦਾ।
ਭਾਬੀ, ਮਾਂ ਬਣ ਕੇ ਸਮਝਣਾ ਗੱਲ ਨੂੰ। ਦੇਖੀ, ਮੇਰੀ ਫਿਲਮ ਦਾ ਟਾਈਮ ਹੋਈ ਜਾਂਦਾ, ਰੋਟੀ ਬਣਾ ਦੇਣਾ ਜਾ ਕੇ ਫਟਾਫਟ।
ਰੋਟੀ ਖਾਣੀ ਹੈ? ਹੂੰ, ਆਪੇ ਪਕਾ ਲਾ ਆਪਣੇ ਮਨ, ਮੇਤੋਂ ਨਹੀਂ ਪੱਕਦੇ।
ਭਾਬੀ, ਐਂ ਕਿਉਂ ਕਰਦੀ ਐ? ਤੈਨੂੰ ਪਤਾ ਮੈਨੂੰ ਕਿੰਨੀ ਭੁੱਖ ਲੱਗੀ ਹੋਈ ਐ। ਨਾਲੇ ਰਾਤ ਵੀ ਨਾ ਡੱਬੇ 'ਚ ਇੱਕੋ ਹੀ ਰੋਟੀ ਬਚੀ ਹੋਈ ਸੀ, ਇੱਕ ਰੋਟੀ ਨਾਲ ਕਿੱਥੇ ਢਿੱਡ ਭਰਦਾ।
ਨਾ ਤੇਰੇ ਕਹਿਣ ਦਾ ਕੀ ਮਤਲਬ, ਮੈਂ ਤੈਨੂੰ ਰੋਟੀ ਨਹੀਂ ਦਿੰਦੀ? ਐਨੀ ਐਨੀਆਂ ਤੂੰ ਰੋਟੀਆਂ ਖਾ ਜਾਂਦਾ, ਹਜੇ ਤੂੰ ਕਹਿੰਦਾ ਮੈਂ ਤੈਨੂੰ ਰੋਟੀ ਨਹੀਂ ਪੁੱਛਦੀ।
ਭਾਬੀ, ਤੂੰ ਤਾਂ ਗੁੱਸੇ ਹੀ ਕਰ ਗਈ, ਮੈਂ ਤਾਂ ਬਸ।
ਨਾ ਜੇ ਪੱਕੀਆਂ ਪਕਾਈਆਂ ਰੋਟੀਆਂ ਚਾਹੀਦੀਆਂ ਨੇ ਤਾਂ ਪ੍ਰੀਤੀ ਨੂੰ ਲੈ ਆ ਵਿਆਹ ਕੇ, ਮੰਨ ਲਾ ਮੇਰੀ ਗੱਲ।
ਭਾਬੀ, ਤੂੰ ਰੋਟੀ ਨਹੀਂ ਬਣਾਉਣੀ ਨਾ ਨਾ ਬਣਾ। ਮੇਰੀ ਨਾ ਅਲਮਾਰੀ ਚੋਂ ਸ਼ਰਟ ਕੱਢ ਕੇ ਪ੍ਰੈਸ ਕਰ ਦੇ, ਮੈਂ ਜਾਣਾ, ਲੇਟ ਹੋ ਰਿਹਾ।
ਫੇਰ ਉਹੀ ਗੱਲ ਨਾ, ਮੇਰੀ ਗੱਲ ਤਾਂ ਤੂੰ ਮੰਨਦਾ ਨਹੀਂ, ਆਪਦੇ ਤੂੰ ਸਾਰੇ ਕੰਮ ਮੇਰੇ ਤੋਂ ਕਰਾਉਣ ਨੂੰ ਫਿਰਦਾ।
ਭਾਬੀ, ਕਿਉਂ ਜਿੱਦ ਫੜੀ ਐ?
ਜਿੱਦ ਤਾਂ ਜਿੱਦ ਹੀ ਸਹੀ।
ਨਹੀਂ ਕਰਕੇ ਦਿੰਦੇ ਪ੍ਰੈਸ?
ਨਾ, ਮੈਂ ਨਹੀਂ ਕਰਕੇ ਦਿੰਦੀ ਪ੍ਰੈਸ।
ਚਲੋ ਫਿਰ ਮੈਂ ਆਈ ਚਲਾ ਜਾਣਾ।
ਜਾ ਫਿਰ, ਮੇਰੀ ਸਿਹਤ ਤੇ ਕੀ ਅਸਰ ਹੈ?
ਠੀਕ ਹੈ ਭਾਬੀ, ਮੈਂ ਚੱਲਿਆ ਫਿਰ।
ਬਾਹਲੀ ਢੀਠ ਆ, ਮੰਨਦਾ ਹੀ ਨਹੀਂ, ਪਰ ਮੈਂ ਵੀ ਨਾ ਵਿਆਹ ਕਰਵਾ ਕੇ ਹੀ ਛੱਡੂ।
ਭਾਬੀ, ਮੈਂ ਚੱਲਿਆ। ਭਾਬੀ, ਗੁੱਸੇ ਨਾ ਹੋਇਆ ਕਰ।
ਗੁੱਸਾ ਨਹੀਂ ਭਾਈ, ਨਾਰਾਜ਼ਗੀ ਹੈ। ਤੂੰ ਕਹਿਣ ਨੂੰ ਹੀ ਮੈਨੂੰ ਮਾਂ ਕਹਿਣਾ, ਮਾਂ ਦੀ ਕਦੇ ਮੰਨਦਾ ਤਾਂ ਹੈ ਨਹੀਂ। ਕਦੇ ਨਹੀਂ ਮੰਨਦਾ ਮੇਰੀ ਇਹ। ਰਾਜ ਦਾ ਫੋਨ ਮੈਨੂੰ ਲੱਗਦਾ ਘਰੇ ਹੀ ਭੁੱਲ ਗਿਆ।
ਉਹ ਰਾਜ, ਆ ਜਾ ਯਾਰ, ਸ਼ੈਲੀ ਭਾਬੀ ਆਉਣ ਵਾਲੀ ਆ। ਮੇਰਾ ਫੋਨ ਹੀ ਕੱਟਤਾ, ਇਹਦੀ ਵੀ ਕਮਾਲ ਹੀ ਆ।
ਹੁਣ ਪਤਾ ਲੱਗਿਆ ਕਿਉਂ ਨਹੀਂ ਕਰਾਉਣਾ ਇਹਨੇ ਵਿਆਹ। ਫਿਲਮਾਂ ਦੇ ਬਹਾਨੇ ਮਿਲਣ ਤਾਂ ਇਹ ਸ਼ੈਲੀ ਨੂੰ ਜਾਂਦਾ। ਕੋਈ ਨਾ ਬੱਚੂ, ਹੁਣ ਬਣਾਉਣੀ ਹੈ ਤੇਰੀ ਫਿਲਮ ਮੈਂ।
ਅਨੂ ਭਾਈ, ਘਰੇ ਹੀ ਆ?
ਆ ਜਾ ਅਮਨ, ਅੰਦਰ ਨੰਗੇ ਆ।
ਦੇਖ ਲਾ ਅਨੂ, ਤੂੰ ਉਸ ਦਿਨ ਚਾਹ ਵੀ ਨਹੀਂ ਪੀ ਕੇ ਆਈ, ਪਰ ਅਸੀਂ ਤਾਂ ਅੱਜ ਚਾਹ ਪੀ ਕੇ ਜਾਵਾਂਗੀਆਂ।
ਲੈ, ਇਹ ਵੀ ਕੋਈ ਕਹਿਣ ਵਾਲੀ ਗੱਲ ਆ, ਮੈਂ ਹੁਣੇ ਬਣਾ ਲਿਆਉਣੀ ਆ।
ਚਾਹ ਤਾਂ ਹੁਣ ਤੂੰ ਬਾਅਦ ਚ ਬਣਾ ਲਈ, ਆਪਾਂ ਬਹਿ ਕੇ ਪਹਿਲਾਂ ਗੱਲਾਂ ਹੀ ਕਰਦੇ ਆਂ। ਅੱਛਾ ਅਨੂ, ਤੂੰ ਨਾ ਮੇਰੀ ਗੱਲ ਸੁਣ, ਜਿਹੜੀ ਤੂੰ ਉਸ ਦਿਨ ਮੇਰੇ ਕੋਲ ਜੌਬ ਵਾਲੀ ਗੱਲ ਕਰਦੀ ਸੀ, ਮੈਂ ਉਹ ਗੱਲ ਕਰਨ ਵਾਸਤੇ ਆਈ ਆ।
ਜੌਬ? ਕਿਹੜੀ ਜੌਬ? ਅੱਛਾ ਅੱਛਾ, ਉਹ ਜੌਬ, ਉਹ ਕਿਹਨੇ ਕਰਨੀ ਹੈ ਹੁਣ?
ਆਹ ਦੇਖ, ਤੇਰੇ ਸਾਹਮਣੇ ਤਾਂ ਬੈਠੀ ਆ ਮੇਰੀ ਨਣਦ, ਇਹਨੇ ਕਰਨੀ ਹੈ ਜੌਬ।
ਹਾਂਜੀ ਦੀਦੀ, ਮੈਂ ਕਰਨੀ ਹੈ ਟੀਚਰ ਦੀ ਜੋਬ। ਵੈਸੇ ਆਪਣਾ ਸਕੂਲ ਕਿੱਥੇ ਕਾ?
ਹਾਂ ਹਾਂ, ਸਕੂਲ ਮੈਨੂੰ ਇਹਨੇ ਦੱਸਿਆ ਸੀ ਵੀ ਆਪਣੀ ਮੇਨ ਮਾਰਕੀਟ 'ਚ ਹੀ ਆ ਸਕੂਲ।
ਹਾਂ ਹਾਂ, ਮੇਨ ਮਾਰਕੀਟ 'ਚ ਹੀ ਹੈ।
ਅੱਛਾ, ਵੈਸੇ ਮੇਨ ਮਾਰਕੀਟ 'ਚ ਤਾਂ ਦੋ ਸਕੂਲ ਨੇ, ਤੁਸੀਂ ਕਿਹੜੇ ਸਕੂਲ 'ਚ ਜੋਬ ਕਰਦੇ ਹੋ?
ਮੈਂ?
ਭਾਬੀ, ਮੰਮੀ ਦਾ ਫੋਨ ਆਇਆ।
ਚੱਲ ਤੂੰ ਫਿਰ ਗੱਲ ਕਰ ਲੈ।
ਹਾਂਜੀ, ਹੁਣੇ ਸੁਣ ਕੇ ਆਈ।
ਸ਼ੁਕਰ ਆ ਬਚ ਗਈਆਂ।
ਉਹ ਭੈਣੇ, ਕੀ ਕਹਿ ਕੇ ਲੈ ਕੇ ਆਈ ਆ ਤੂੰ ਇਹਨੂੰ? ਮੈਂ ਕਿਹੜੇ ਸਕੂਲ 'ਚ ਕੰਮ ਕਰਦੀ ਆ?
ਯਾਰ ਤੂੰ ਪੁੱਛ ਨਾ, ਮੈਂ ਨਾ ਇਹਨੂੰ ਇੱਥੇ ਲਿਆਉਣ ਵਾਸਤੇ ਪਤਾ ਨਹੀਂ ਕਿੰਨੇ ਕੁ ਪਾਪੜ ਵੇਲੇ ਨੇ। ਹੁਣ ਤੂੰ ਚੰਗੀ ਤਰ੍ਹਾਂ ਦੇਖ ਲਈ ਹੈ ਨਾ ਕੁੜੀ, ਇਹੀ ਮੇਰੀ ਨਣਦ ਆ। ਕੁੜੀ 'ਚ ਕੋਈ ਕੱਜ ਨਹੀਂ, ਘਰ ਦੇ ਸਾਰੇ ਹੀ ਕੰਮ ਕਰਦੀ ਆ।
ਅੱਛਾ, ਜੇ ਇਹ 'ਚ ਕੋਈ ਕਾਜ-ਬਾਜ ਨਹੀਂ, ਫਿਰ ਇਹਦੇ ਪਹਿਲੇ ਘਰ ਵਾਲੇ ਨੇ ਇਹਨੂੰ ਕਿਉਂ ਛੱਡਿਆ?
ਤੈਨੂੰ ਕੀ ਦੱਸਾਂ, ਉਹ ਮੁੰਡੇ ਦੇ ਉਹਦਾ ਦਿਮਾਗ 'ਚ ਫਰਕ ਸੀ, ਉਹਨੇ ਆਪਦੀ ਭਾਬੀ ਮਗਰ ਲੱਗ ਕੇ ਸਾਡੀ ਕੁੜੀ ਦਾ ਆਹ ਹਾਲ ਕਰਤਾ।
ਚਲੋ ਖੈਰ, ਰਿਸ਼ਤਾ ਤਾਂ ਮੈਂ ਕਰਵਾ ਦੂੰ, ਪਰ ਤੁਹਾਡੇ ਘਰੇ ਤਾਂ ਨਹੀਂ ਕਿਸੇ ਨੂੰ ਕੋਈ ਪ੍ਰੋਬਲਮ ਹੋਊਗੀ?
ਨਾ ਨਾ ਭੈਣੇ, ਘਰੇ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਘਰੇ ਤਾਂ ਸਾਰੇ ਮੈਨੂੰ ਹੀ ਪੁੱਛ ਕੇ ਕੰਮ ਕਰਦੇ ਨੇ। ਭੈਣੇ ਹੁਣ ਮੇਰੀ ਗੱਲ ਸੁਣ ਲਾ, ਬਾਕੀ ਦਾ ਸਾਰਾ ਕੰਮ ਨਾ ਤੂੰ ਸਾਂਭ ਲਈ, ਵਧੀਆ ਜਿਹਾ ਰਿਸ਼ਤਾ ਕਰਵਾ ਦੀ।
ਰਿਸ਼ਤਾ ਤਾਂ ਭੈਣੇ ਮੈਂ ਕਰਵਾ ਦਿੰਨੀ ਆ, ਮੈਨੂੰ ਕੋਈ ਹਰਜ ਨਹੀਂ, ਪਰ ਮੁੰਡਾ।
ਮੁੰਡਾ ਤਾਂ ਜਿਹੋ ਜਿਹਾ ਮਰਜ਼ੀ ਹੋਵੇ ਚੱਲੂਗਾ, ਬਸ ਤੂੰ ਰਿਸ਼ਤਾ ਕਰਵਾ।
ਉਂਝ ਤਾਂ ਇਹ ਗੱਲਾਂ ਦੇ ਵਿੱਚ ਨਣਦ ਦੀ ਫਿਕਰ ਦਿਖਾਉਂਦੀ ਆ, ਪਰ ਵੱਢਣਾ ਇਹਨੇ ਫਾਹਾ ਹੀ ਹੈ।
ਸ਼ੈਲੀ ਹਜੇ ਤੱਕ ਆਈ ਨਹੀਂ, ਦੇਖਾਂ ਭਲਾ।
ਆ ਜਾਂਦੀ ਆ, ਸ਼ਾਇਦ ਮੰਮੀ ਨਾਲ ਲੰਬੀ ਗੱਲ ਲੱਗੀ ਹੋਣੀ ਆ ਕਰਨ।
ਸਾਰਾ ਦਿਨ ਤਾਂ ਮਾਵਾਂ ਧੀਆਂ ਗੱਲਾਂ ਕਰਦੀਆਂ ਰਹਿੰਦੀਆਂ ਨੇ, ਦੱਸ ਹਜੇ ਵੀ ਫੋਨ ਤੇ ਗੱਲਾਂ ਬਾਕੀ ਸੀ। ਮੈਂ ਦੇਖਦੀ ਆ।
ਅਮਨ, ਗੱਲ ਤਾਂ ਸੁਣੋ। ਅੱਜ ਤਾਂ ਮੈਂ ਚੰਗੀ ਫਸ ਗਈ।
ਠੀਕ ਆ ਮੰਮੀ ਜੀ, ਬਸ ਅਸੀਂ ਛੇਤੀ ਹੀ ਆਉਣੇ ਆ।
लिखा है क्या लकीरों में मुझे पढ़ना नहीं आता, तेरी बेदर्द दुनिया से मुझे लड़ना नहीं आता। लिखा है क्या लकीरों में मुझे पढ़ना नहीं आता, तेरी बेदर्द दुनिया से मुझे लड़ना नहीं आता। बस इतना हौसला दे दे कभी ना आँख ये छलके, भटकना अगर मुकद्दर है कभी ना आँख ये भटके। रब्बा वे रब्बा वे रब्बा।
ਸ਼ੈਲੀ।
ਰਾਜ, ਮੇਰਾ ਹੱਥ ਛੱਡ।
ਸ਼ੈਲੀ, ਮੈਂ ਤੇ ਤੂੰ ਆਪਦੇ ਕੀਤੇ ਦੀ ਮਾਫੀ ਮੰਗਣਾ ਚਾਹੁੰਨਾ।
ਮਾਫੀ? ਹੁਣ ਮਾਫੀ ਕਿਹੜੀ ਗੱਲ ਦੀ? ਆਪਣੇ 'ਚ ਤਾਂ ਕੋਈ ਰਿਸ਼ਤਾ ਹੀ ਨਹੀਂ।
ਸ਼ੈਲੀ, ਤੂੰ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ?
ਭਾਬੀ।
ਸ਼ੈਲੀ, ਕੌਣ ਆ ਇਹ? ਰਾਜ, ਤੂੰ ਤੂੰ ਇੱਥੇ ਕੀ ਕਰਦਾ ਵਾ?
ਭੈਣੇ, ਮੈਂ ਤਾਂ
ਕੀ ਮੈਂ ਤਾਂ? ਹੁਣ ਤੇਰੇ ਮੂੰਹ 'ਚ ਘੁੰਗਣੀਆਂ ਪੈ ਗਈਆਂ, ਹੁਣ ਤੇਰੇ ਕੋਲ ਬੋਲ ਨਹੀਂ ਹੁੰਦਾ। ਤਲਾਕ ਦੇ ਕੇ ਤੈਨੂੰ ਹਜੇ ਚੈਨ ਨਹੀਂ ਆਈ, ਹੁਣ ਤੂੰ ਇਹਨੂੰ ਮਾਰਨਾ ਚਾਹਨਾ?
ਨਹੀਂ ਭੈਣੇ, ਮੈਂ ਮਾਰਨ ਥੋੜੀ ਆਇਆ ਇਹਨੂੰ, ਮੈਂ ਤਾਂ ਗੱਲ ਕਰਨ ਆਇਆ।
ਗੱਲ? ਉਹ ਭੈਣੇ, ਕੀ ਹੋ ਰਿਹਾ ਏ?
ਭੈਣੇ, ਰਾਜ ਮੇਰਾ ਦੋਸਤ ਆ, ਇਹ ਤਾਂ ਮੈਨੂੰ ਮਿਲਣ ਆਇਆ ਸੀ।
ਜੇ ਰਾਜ ਤੈਨੂੰ ਮਿਲਣ ਆਇਆ ਸੀ ਤੇ ਫਿਰ ਸ਼ੈਲੀ ਕੋ ਕੀ ਕਰਦਾ ਸੀ ਉਹ?
ਭੈਣੇ, ਮੈਂ ਤਾਂ
ਚੁੱਪ, ਤੂੰ ਤਾਂ ਇੱਥੇ ਹੀ ਚੁੱਪ। ਤੂੰ ਇੱਥੇ ਖੜੀ ਬਿਟਰ ਬਿਟਰ ਕੀ ਝਾਕੀ ਜਾਂਦੀ ਆ? ਚੱਲ।
लिखा है क्या लकीरों में मुझे पढ़ना नहीं आता, तेरी बेदर्द दुनिया से मुझे लड़ना नहीं आता। लिखा है क्या लकीरों में मुझे पढ़ना नहीं आता, तेरी बेदर्द दुनिया से मुझे लड़ना नहीं आता। बस इतना हौसला दे दे कभी ना।